61,000 ਤੋਂ ਟੱਪ ਗਈਆਂ ਨੌਕਰੀਆਂ। ਹਜੇ 4 ਸਾਲ ਆਪਾਂ ਨੂੰ ਹੋਏ ਨਹੀਂ, 61,000 ਤੋਂ ਵੱਧ ਨੌਕਰੀਆਂ ਤੁਹਾਡੇ ਪਿੰਡਾਂ 'ਚ ਤੁਹਾਡੇ ਰਿਸ਼ਤੇਦਾਰਾਂ ਨੂੰ ਜਾਂ ਦੋਸਤਾਂ ਮਿੱਤਰਾਂ ਨੂੰ ਮਿਲੀਆਂ ਹੋਣਗੀਆਂ। ਤੇ ਹੱਥ ਖੜਾ ਕਰਕੇ ਕਹਿ ਦਿਓ, ਹੱਥ ਖੜਾ ਕਰਕੇ ਕਹਿ ਦਿਓ, ਕਿਸੇ ਨੇ 1 ਰੁਪਈਆ ਵੀ ਲਿਆ ਹੋਵੇ, 1 ਰੁਪਈਆ, ਗਲੀ ਵਾਲਾ ਰੁਪਈਆ ਵੀ ਲਿਆ ਹੋਵੇ ਕਿਸੇ ਨੇ, ਜਾਂ ਕਿਸੇ ਨੂੰ ਸਿਫਾਰਿਸ਼ ਲਾਉਣੀ ਪੈ ਗਈ ਹੋਵੇ ਵੀ ਯਾਰ MLA ਜਾਣਦਾ ਜਾਂ ਮੰਤਰੀ ਜਾਣਦਾ ਤਾਂ ਮਿਲੂਗੀ ਨੌਕਰੀ। ਨੰਬਰ ਤਾਂ ਬਹੁਤ ਵਧੀਆ ਆ ਗਏ, ਪਰ ਹਜੇ MLA ਦਾ ਤੇ ਮੰਤਰੀ ਦਾ ਫੋਨ ਨੰਬਰ ਨਹੀਂ ਆਇਆ। ਉਹ ਨੰਬਰ ਪਿੱਛੇ ਰਹਿ ਜਾਂਦੇ ਸੀ, ਮੰਤਰੀ ਦਾ ਫੋਨ ਨੰਬਰ ਮੂਹਰੇ ਆ ਜਾਂਦਾ ਸੀ। ਨੋ ਕੈਸ਼ ਨੋ ਫਰਮਾਇਸ਼, ਸਿੱਧੀ ਤੁਹਾਡੇ ਬੱਚੇ ਪੜ੍ਹਨਗੇ, ਤੁਹਾਡੇ ਘਰੇ ਚਿੱਠੀ ਆਊਗੀ। ਇੱਕ ਇੱਕ ਚਿੱਠੀ ਨਹੀਂ, ਦੋ ਆਉਣਗੀਆਂ, ਤਿੰਨ ਆਉਣਗੀਆਂ, ਇੱਕੋ ਘਰ 'ਚ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਹੋਈਆਂ ਨੇ। ਨੌਕਰੀਆਂ ਵੀ ਡਿਗਰੀ ਮੁਤਾਬਕ ਮਿਲ ਰਹੀਆਂ ਨੇ। ਕੋਈ SDO ਲੱਗ ਰਿਹਾ ਹੈ, ਕੋਈ ਪਟਵਾਰੀ ਬਣ ਰਿਹਾ ਹੈ, ਕੋਈ ਸੀਵਰੇਜ ਡਿਪਾਰਟਮੈਂਟ 'ਚ ਅਫਸਰ ਬਣ ਰਿਹਾ ਹੈ, ਡਿਗਰੀ ਦੇ ਮੁਤਾਬਕ। ਉਹਨੇ ਹੋਰ ਪੜ੍ਹਾਈ ਕਰ ਲਈ ਤਾਂ ਉਹਨੇ ਪਿਛਲੀ ਨੌਕਰੀ ਛੱਡਤੀ, ਅੱਗੇ ਹੋਰ ਆ ਗਿਆ। ਡਿਗਰੀ ਮੁਤਾਬਕ ਵਾਈਟ ਕਾਲਰ ਜੌਬ ਕਹਿੰਦੇ ਇਹਨੂੰ, ਉਹ ਮਿਲ ਰਹੀਆਂ ਨੇ। ਜਿਹੜੇ 61,000 ਨੌਕਰੀਆਂ ਮਿਲੀਆਂ ਉਹਨਾਂ ਚੋਂ ਹੀ ਨੇ। ਇੱਕ ਪਿੰਡ 'ਚ 15 15 20 20 ਨੌਕਰੀਆਂ ਮਿਲ ਗਈਆਂ, 25 25 ਮਿਲ ਗਈਆਂ। ਤੇ ਇੱਧਰਲੇ ਪਾਸੇ ਨਾ ਦੇਖਣ ਲੱਗ ਜਿਓ ਉਹਨਾਂ ਨੂੰ ਅਕਾਲੀ ਦਲ ਵਾਲੇ, ਜੇ ਉਹਨਾਂ ਨੇ ਨੌਕਰੀ ਤਾਂ ਦਿੰਦੇ ਨਹੀਂ, ਜੇ ਉਹਨਾਂ ਨੇ ਰੱਖੇ ਵੀ ਨਾ, ਡਾਇਨਾਸੌਰਾਂ ਦੀ ਲਿੱਦ ਇਕੱਠੀ ਕਰਨ ਤੇ ਰੱਖਣਗੇ ਉਹ। ਉਹਨਾਂ ਕੋਲ ਕਿਹੜੀ ਨੌਕਰੀ ਹੈ? ਦਿੰਦੇ ਤਾਂ ਹੈ ਨਹੀਂ, ਪਹਿਲਾਂ ਕਦੋਂ ਦਿੱਤੀ ਤੀਆਂ? ਉਹਨਾਂ ਨੂੰ ਸੰਗਲ ਪਾਉਂਦੇ ਫਿਰ ਜਾਣਗੇ ਆਪਣੇ ਜਵਾਕ ਉੱਥੇ। ਪਹਿਲਾਂ ਉਹਨਾਂ ਨੇ ਇਸੇ ਕੰਮ ਤੇ ਰੱਖੇ ਸੀਗੇ। ਉਹ ਇੱਕ ਕੋਲੇ ਘੋੜੇ ਸੀ, ਕਹਿੰਦਾ ਮੇਰੇ ਘੋੜਿਆਂ ਨੂੰ ਕਹਿੰਦਾ ਕੌਣ ਚਾਰਾ ਪਾਊਗਾ ਜੇ ਨਾ ਮੈਂ ਪੜ੍ਹਾ ਤੇ ਉਹਨੇ ਸਕੂਲ ਹੀ ਨਹੀਂ ਬਣਾਏ। ਅੱਜ ਸਕੂਲ ਬਣ ਰਹੇ ਨੇ, ਸਾਡੇ ਸਕੂਲਾਂ ਦੇ ਬੱਚੇ ਪੜ੍ਹ ਕੇ ਐਸੇ ਐਸੇ ਟੈਸਟ ਕਲੀਅਰ ਕਰ ਰਹੇ ਨੇ ਜਿਨ੍ਹਾਂ ਦੇ ਬੱਚਿਆਂ ਨੂੰ ਅੱਜ ਤੋਂ 4 ਸਾਲ ਪਹਿਲਾਂ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਉਹਨਾਂ ਟੈਸਟਾਂ ਦੇ ਨਾਂ ਨਹੀਂ ਪਤਾ ਹੁੰਦਾ ਸੀ ਵੀ JEE main ਕੀ ਹੁੰਦਾ ਹੈ। JEE ਦਾ ਜਿਹੜਾ ਟੈਸਟ ਹੈ ਬਹੁਤ ਔਖਾ ਟੈਸਟ ਹੈ, ਉਹਨੂੰ ਕਲੀਅਰ ਕਰ ਰਹੇ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ। ਔਰ ਪਿਛਲੀ ਵਾਰ ਅਸੀਂ 18ਵੇਂ 19ਵੇਂ ਨੰਬਰ ਤੇ ਸੀਗੇ, ਜਿਹੜੀ 3 ਸਾਲਾਂ ਬਾਅਦ ਹੁੰਦੀ ਹੈ ਇਹ ਰੈਂਕਿੰਗ ਸਕੂਲਾਂ ਦੀ ਪੜ੍ਹਾਈ ਦਾ ਪੱਧਰ, ਤੇ ਕੇਰਲਾ ਨੰਬਰ 1 ਸੀ ਇਸ ਵਾਰ ਜੋ, ਤੇ ਕੇਰਲਾ ਨੰਬਰ 1 ਸੀ ਇਸ ਵਾਰ ਜੋ ਇੰਡੀਆ ਗਵਰਨਮੈਂਟ ਨੇ ਜਿਹੜਾ ਨੈਕਾ ਦਾ ਕਰਕੇ ਦਿੱਤਾ ਸਾਨੂੰ ਸਰਵੇ, ਉਹਦੇ ਚ ਪੰਜਾਬ ਨੰਬਰ 1 ਹੈ, ਕੇਰਲਾ ਸੈਕੰਡ ਨੰਬਰ ਤੇ ਆ ਗਿਆ ਜੀ। ਪੰਜਾਬੀ ਐਸੀ ਕੌਮ ਹੈ, ਐਸਾ ਵਰਦਾਨ ਹੈ ਗੁਰੂਆਂ ਦਾ ਸਾਨੂੰ ਕਿ ਜਿਹੜੀ ਚੀਜ਼ ਨੂੰ ਧਾਰ ਲਈਏ ਇੱਕ ਵਾਰੀ ਕਿ ਆਹ ਬੰਦ ਕਰਨੀ ਆ, ਖਤਮ ਕਰਨੀ ਹੈ, ਔਰ ਖਤਮ ਕਰਕੇ ਹੀ ਸਾਹ ਲੈਂਦੇ ਆ। ਕੋਈ ਵੀ ਵੱਡੀ ਤੋਂ ਵੱਡੀ ਆਫਤ ਜਿਹੜੀ ਹੈ ਉਹ ਪੰਜਾਬੀਆਂ ਦੇ ਸਾਹਮਣੇ ਬੌਣੀ ਸਾਬਤ ਹੋ ਜਾਂਦੀ ਹੈ। ਹੜ੍ਹ ਆਏ, ਸ਼ਾਇਦ ਇੰਨੇ ਹੜ੍ਹ, ਸ਼ਾਇਦ ਇੰਨਾ ਪਾਣੀ ਦੇਸ਼ ਦੇ ਕਿਸੇ ਹੋਰ ਸੂਬੇ 'ਚ ਜਾਂ ਦੁਨੀਆ ਦੇ ਕਿਸੇ ਹੋਰ ਮੁਲਕ 'ਚ ਆਇਆ ਹੁੰਦਾ, ਕਈ ਸਾਲ ਨਹੀਂ ਉੱਠ ਸਕਦਾ ਸੀ। ਅਸੀਂ ਆ ਫਿਰਦੇ ਹਾਂ ਚੜ੍ਹਦੀ ਕਲਾ ਦੇ ਤੇ ਜੈਕਾਰੇ ਜਗਾਉਂਦੇ ਆ ਫਿਰਦੇ ਹਾਂ ਅਸੀਂ।
ਇਹ ਸਾਨੂੰ ਗੁਰੂਆਂ ਨੇ ਸਾਨੂੰ ਇਹ ਧਰਤੀ ਨੂੰ ਵਰਦਾਨ ਦਿੱਤਾ ਹੋਇਆ ਕਿ ਇੱਥੇ ਆ ਕੇ ਕੋਈ ਭੁੱਖਾ ਨਹੀਂ ਮਰ ਸਕਦਾ। ਇਹ ਸਾਨੂੰ ਵਰਦਾਨ ਦਿੱਤਾ ਹੋਇਆ ਹੈ। ਬਲੈਸਡ ਧਰਤੀ ਹੈ, ਇਹ ਸ਼ਹੀਦਾਂ ਦੀ ਧਰਤੀ ਹੈ, ਇਹ ਫਕੀਰਾਂ ਦੀ ਧਰਤੀ ਹੈ, ਸ਼ਾਇਰਾਂ ਦੀ ਧਰਤੀ ਹੈ, ਇਹ ਚਿੰਤਕਾਂ ਦੀ ਧਰਤੀ ਹੈ, ਫਿਲਾਸਫਰਾਂ ਦੀ ਧਰਤੀ ਹੈ, ਪ੍ਰੋਫੈਸਰਾਂ ਦੀ ਧਰਤੀ ਹੈ, ਇਹ ਸੂਰਵੀਰਾਂ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ। ਸੋ ਸਾਨੂੰ ਸਾਡੀ ਧਰਤੀ, ਅੱਛਾ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਿਹਾ ਨਸ਼ਾ ਸਾਰੇ ਮੁਲਕ 'ਚ ਹੀ ਹੈ, ਬਦਨਾਮ ਸਾਨੂੰ ਕਰਦੇ ਰਹਿੰਦੇ ਬਸ, ਬਿਲਕੁਲ ਉਦਾਂ ਹੀ ਜਿਵੇਂ ਪਰਾਲੀ ਦਾ ਧੂੰਆਂ ਸਾਰੇ ਹੁਣ ਤਾਂ ਨਹੀਂ ਪਰਾਲੀ ਫੂਕਦੇ ਅਸੀਂ, ਹੁਣ ਕਿੱਥੋਂ ਆ ਗਿਆ ਦਿੱਲੀ ਦੇ ਵਿੱਚ ਫਿਰ ਪੋਲੂਸ਼ਨ? ਕੱਲ ਸੁਪਰੀਮ ਕੋਰਟ ਨੇ ਕੀ ਕਿਹਾ ਕਿ ਹਰ ਗੱਲ ਤੇ ਕਿਸਾਨਾਂ ਨਾਲ ਪੈ ਨਿਕਲਿਆ ਕਰੋ ਯਾਰ। ਹੁਣ ਤਾਂ ਸਾਡੀ ਤਾਂ ਕਣਕਾਂ ਨੂੰ ਤੀਜਾ ਪਾਣੀ ਲੱਗ ਗਿਆ, ਹੁਣ ਵੀ ਤੁਹਾਡੀ ਦਿੱਲੀ 'ਚ ਪੋਲੂਸ਼ਨ ਹੈ। ਜਦੋਂ ਜਿਹੜਾ ਆਉਂਦਾ ਪੰਜਾਬ ਨੂੰ ਗਾਲਾਂ ਕੱਢਣ ਲੱਗ ਜਾਂਦੇ। ਬੜਾ ਮੈਨੂੰ ਦੁੱਖ ਹੁੰਦਾ ਇਸ ਗੱਲ ਦਾ। ਮੈਂ ਨਾਰਥ ਜ਼ੋਨ ਕੌਂਸਲ ਦੀ ਮੀਟਿੰਗ 'ਚ ਗਿਆ, ਅਮਿਤ ਸ਼ਾਹ ਜੀ ਹੋਰ ਸਾਰੇ ਮੁੱਖ ਮੰਤਰੀ ਆਏ, ਆ ਹਰਿਆਣੇ ਵਾਲੇ ਸੀ, ਰਾਜਸਥਾਨ ਵਾਲੇ ਸੀ, ਹਿਮਾਚਲ ਵਾਲੇ ਸੀ, ਉੱਤਰਾਖੰਡ ਵਾਲੇ ਵੀ ਸਾਰੇ ਸੀਗੇ, ਦਿੱਲੀ ਵਾਲੇ ਵੀ ਸਾਰੇ ਸੀਗੇ। ਪਰ ਜਿਹੜਾ ਆਵੇ, ਪੰਜਾਬ ਸਾਡਾ ਵੱਡਾ ਭਾਈ ਹੈ ਜੀ, ਸਾਨੂੰ ਇਹ ਤੋਂ ਆਹ ਦਵਾ ਦਿਓ। ਹਰਿਆਣੇ ਵਾਲੇ ਕਹਿੰਦੇ, ਉਹ ਜੋ ਹਿਮਾਚਲ ਵਾਲੇ ਕਹਿੰਦੇ ਪੰਜਾਬ ਸਾਡਾ ਵੱਡਾ ਭਾਈ ਹੈ, ਸਾਨੂੰ ਆਹ ਦਵਾ ਦਿਓ। ਰਾਜਸਥਾਨ ਵਾਲੇ ਕਹਿੰਦੇ ਪੰਜਾਬ ਸਾਡਾ ਭਾਈ ਹੈ ਜੀ, ਸਾਨੂੰ ਆਹ। ਮੈਂ ਕਿਹਾ ਵੱਡੇ ਨੂੰ ਹੀ ਲੁੱਟੀ ਜਾਇਓ, ਵੱਡੇ ਨੂੰ ਉਜਾੜ ਲਿਓ। ਵੱਡਾ ਵੱਡਾ ਕਹਿ ਕੇ ਸਾਨੂੰ ਉਜਾੜੀ ਜਾਂਦੇ ਹੋ, ਤੁਸੀਂ ਆਪਣਾ ਵੀ ਕੁਝ ਕਰ ਲਓ, ਕੁਝ ਪੰਜਾਬ ਨੂੰ ਦੇ ਵੀ ਦਿਓ। ਜੋ ਮੈਂ ਕਿਹਾ ਸ਼ੁਕਰ ਆ ਸਾਡੇ ਕੋਲੇ ਹਜੇ ਕੋਲਾ ਤੇ ਤੇਲ ਹੈ ਨਹੀਂ ਧਰਤੀ 'ਚ, ਨਹੀਂ ਉਹ 'ਚੋਂ ਵੀ ਹਿੱਸਾ ਮੰਗਦੇ ਵੀ ਸਾਡਾ ਹੈ। ਮੈਂ ਕਿਹਾ ਜੀ ਸਾਡੇ ਕੋਲੇ ਕੁਝ ਨਹੀਂ, ਨਾ ਸਾਡੇ ਕੋਲੇ ਪਾਣੀ ਹੈ, ਪਾਣੀ ਬਹੁਤ ਅਸੀਂ ਦੇਤਾ। ਪੁਰਾਣੇ ਸਮਝੌਤੇ 1900 ਪਤਾ ਨਹੀਂ ਕਿਹੜੇ 1954 55 ਦੇ ਲਈ ਫਿਰਦੇ ਹੋ ਤੁਸੀਂ, ਉਦੋਂ ਪਾਣੀ ਹੁੰਦਾ ਸੀ, ਉਸ ਵੇਲੇ ਗੱਲਾਂ ਹੋਰ ਸੀ। ਤੁਸੀਂ ਪਿੰਡਾਂ ਚੋਂ ਆਏ ਹੋ, ਜਿਹੜੇ ਪਹੇ ਪਹਿਲਾਂ ਸੀ ਜਾਂ ਜਿੰਨੀਆਂ ਕਿੱਕਰਾਂ ਬੇਰੀਆਂ ਪਹਿਲਾਂ ਸੀ ਉਹ ਹੁਣ ਹੈਗੀਆਂ ਨੇ? ਜਿੰਨਾ ਪਾਣੀ ਆਪਣੇ ਪਹਿਲਾਂ ਟੋਭਿਆਂ 'ਚ, ਨਦੀਆਂ 'ਚ ਜਾਂ ਜਿੰਨਾ ਕੱਸੀਆਂ 'ਚ ਹੁੰਦਾ ਸੀ ਓਨਾ ਹੈਗਾ ਹੁਣ? ਜਿੰਨਾ ਜਿੰਨਾ ਪਹਿਲਾਂ 20-25 ਫੁੱਟ ਤੇ ਕੀ 5 ਫੁੱਟ ਤੇ 10 ਫੁੱਟ ਤੇ ਪੱਖਾ ਧਰ ਕੇ, ਪੱਖਾ ਉੱਚਾ ਹੁੰਦਾ ਸੀ ਇੰਜਣ ਤੋਂ, ਇੰਜਣ ਤੋਂ ਪੱਖਾ ਉੱਚਾ ਹੁੰਦਾ ਸੀ, ਪਾਣੀ ਇੰਨਾ ਉੱਚਾ ਸੀ। ਅੱਜ ਉਹ ਮੱਛੀ ਮੋਟਰਾਂ ਵੀ ਜਵਾਬ ਦੇ ਗਈਆਂ ਜੀ, ਅੱਜ 500 ਫੁੱਟ 400 ਫੁੱਟ ਤੇ ਪਾਣੀ ਫਿਰਦਾ ਜੀ। ਹੁਣ ਸਮਝੌਤੇ ਉਹੀ ਚੱਲੀ ਜਾਂਦੇ ਨੇ, ਉਹਨਾਂ ਨੂੰ ਐਂ ਲੱਗਦਾ ਪਾਣੀ ਉਨਾ ਹੀ ਹੈ, ਸਾਉਣ ਦੇ ਅੰਨੇ ਨੂੰ ਸਾਰਾ ਕੁਝ ਹਰਾ ਹਰਾ ਲੱਗਦਾ ਹੁੰਦਾ। ਉਹ ਮੈਂ ਕਿਹਾ ਤੁਸੀਂ ਆ ਕੇ ਦੇਖ ਲਓ ਭਰਾਵੋ, ਪਾਣੀ ਚੈੱਕ ਕਰ ਲਓ ਕਿੱਥੇ ਹੈ, ਅਸੀਂ ਪਾਣੀ ਤਾਂ ਨਹੀਂ ਲੁਕੋ ਲਾਂਗੇ ਕਿਤੋਂ। ਉਹ ਹਿਮਾਚਲ ਵਾਲੇ ਕਹੀ ਜਾਂਦੇ ਕੱਲ ਪਰਸੋਂ ਦੇ, ਕਹਿੰਦੇ ਪੰਜਾਬ ਦੀ ਤਰੱਕੀ ਸਾਡਾ ਯੋਗਦਾਨ ਹੈ, ਪਾਣੀ ਸਾਡਾ ਆਉਂਦਾ। ਮੈਂ ਕਿਹਾ ਸਾਡੇ ਵੇਲੇ ਵੀ ਤੁਹਾਡਾ ਹੀ ਆਇਆ ਸੀ, ਫਿਰ ਉਹਦਾ ਵੀ ਹਿਸਾਬ ਕਰ ਲਓ ਸਾਡੇ ਨਾਲ। ਫਿਰ ਸਾਡੇ ਪਹਾੜਾਂ ਦੇ ਪਹਾੜ ਇੱਧਰ ਨੂੰ ਭੇਜ ਦਿੰਦੇ ਨੇ, ਬਾਅਦ ਚੋਂ ਕਹਿਣ ਲੱਗਦੇ ਨੇ ਭਗਵੰਤ ਮਾਨ ਨੇ ਹੜ੍ਹ ਲਿਆਂਦੇ ਨੇ। ਸੋ ਇਹ ਵੀਰੋ ਇਹ ਪੰਜਾਬ ਨਾਲ ਪਹਿਲੇ ਦਿਨੋਂ ਹੁੰਦਾ ਆਇਆ। ਸਾਰੇ ਮੁਲਕ 'ਚ 3000 ਕਿਲੋ ਨਸ਼ਾ ਕਿੱਥੇ ਫੜਿਆ ਜਾਂਦਾ ਹੈ? ਕੁਇੰਟਲਾਂ ਦੇ ਕੁਇੰਟਲ ਨਸ਼ਾ ਕਿੱਥੇ ਫੜਿਆ ਜਾਂਦਾ? ਗੁਜਰਾਤ ਦੀ ਬੰਦਰਗਾਹ ਤੇ।
ਗੁਜਰਾਤ ਦੀ ਬੰਦਰਗਾਹ ਤੇ ਕਿੰਨਾ 3000 ਕੁਇੰਟਲ ਫੜਿਆ ਗਿਆ ਜੀ। ਉੱਥੇ ਤਾਂ ਕੋਈ ਉਹ ਨਹੀਂ ਜੀ, ਕੋਈ ਉਹਨਾਂ ਤੇ ਐਕਸ਼ਨ ਨਹੀਂ, ਕੋਈ ਸਰਕਾਰ ਦਾ ਨਹੀਂ ਮੰਨਦੀ ਕੋਈ ਕਿ ਇੱਥੇ ਅਸੀਂ ਆਪਣੇ ਪੈਸੇ ਲਾ ਕੇ ਐਂਟੀ ਡਰੋਨ ਸਿਸਟਮ ਲੈ ਕੇ ਡਰੋਨਾਂ 'ਚ ਪੈਕਟ ਫੜਦੇ ਹਾਂ। ਨਾ ਜੀ ਪੰਜਾਬ 'ਚ ਨਸ਼ਾ ਜੀ ਕਿੱਥੋਂ, ਕਿਉਂ ਬਦਨਾਮ ਕਰਨ ਤੇ ਲੱਗੇ ਹੋਏ ਯਾਰ ਸਾਹਿਬ। ਸੋ ਅਸੀਂ ਫੇਰ ਵੀ ਕਹਿੰਦੇ ਕਿ ਕੋਈ ਗੱਲ ਨਹੀਂ, ਜੇ ਸਾਡੇ ਤੇ ਤੁਸੀਂ ਐਂ ਕਹਿੰਦੇ ਹੋ, ਅਸੀਂ ਇਹ ਵੀ ਕਲੰਕ ਧੋ ਕੇ ਦਿਖਾ ਦਾਂਗੇ ਤੁਹਾਨੂੰ। ਅਸੀਂ ਤਾਂ ਦੇਸ਼ ਦੀ ਆਜ਼ਾਦੀ ਲੈਣ 'ਚ ਸਾਡੀਆਂ ਸਭ ਤੋਂ ਵੱਧ ਕੁਰਬਾਨੀਆਂ। ਹਰਾ ਇਨਕਲਾਬ ਲਿਆਉਣਾ ਪੰਜਾਬ, ਅਸੀਂ ਸਾਰੇ ਅਨਾਜ ਦੇ ਭੰਡਾਰ ਭਰਤੇ, ਕਣਕਾਂ ਖਰੀਦਦੇ ਸੀ ਪਹਿਲਾਂ, ਮਾੜੀਆਂ ਕਣਕਾਂ ਅਮਰੀਕਾ ਵਾਲੇ ਭੇਜ ਦਿੰਦੇ ਸੀ, ਖਾਣ ਵਾਸਤੇ ਵੀ ਆਪਾਂ ਨੂੰ ਕਣਕ ਉਧਰੋਂ ਆਉਂਦੀ ਸੀ। ਅੱਜ ਸੰਭਣ ਇਹਨਾਂ ਦੇ ਸਟੋਰ ਭਰੇ ਪਏ ਨੇ ਜੀ। ਸੋ ਇਸ ਕਰਕੇ ਇਹ ਜਿਹੜਾ ਯੁੱਧ ਨਸ਼ੇ ਵਿਰੁੱਧ ਆਪਣਾ ਜਿਹੜਾ ਮੁਹਿੰਮ ਹੈ, ਇਹ ਆਪਣੀ ਤੰਦਰੁਸਤੀ ਦੀ ਮੁਹਿੰਮ ਹੈ। ਇਹਦੇ ਨਾਲ ਆਪਣਾ ਇਹ ਫਾਇਦਾ ਹੈ ਕਿ ਆਪਣੇ ਬੱਚੇ, ਆਪਣੀ ਜਿਹੜੀ ਅਗਲੀ ਪੀੜ੍ਹੀ ਹੈ ਨਾ, ਤੰਦਰੁਸਤ ਹੋਊਗੀ। ਦੇਖੋ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸਿਹਤ ਜੇ ਸਾਡੇ ਪੰਜਾਬੀਆਂ ਦੀ ਨਰੋਈ ਸਿਹਤ ਹੋਊਗੀ, ਉਹਨਾਂ ਦੀ ਸੋਚ ਨਿੱਗਰ ਹੋਊਗੀ, ਉਹਨਾਂ ਦੀ ਸੋਚ ਜਿਹੜੀ ਹੈ ਉਹ ਸੋਲਿਡ ਹੋਊਗੀ। ਆਪਾਂ ਕਹਿੰਦੇ ਨਾ ਕਿ ਜਿੰਨੀ ਨੀਂਹ ਵਧੀਆ ਹੁੰਦੀ ਹੈ, ਉਨੀ ਬਿਲਡਿੰਗ ਜਿਹੜੀ ਹੈ ਜ਼ਿਆਦਾ ਦੇਰ ਉਹਦੀ ਵੈਲਿਡਿਟੀ ਹੁੰਦੀ ਹੈ। ਇਹ ਆਪਾਂ ਨੀਹਾਂ ਦੀਆਂ ਇੱਟਾਂ ਨੂੰ ਠੀਕ ਕਰ ਰਹੇ ਹਾਂ। ਉਹਨਾਂ ਨੇ ਠੀਕ ਹੈ, ਉਹਨਾਂ ਨੇ ਜਿਹੜਾ ਪੁਰਾਣੀਆਂ ਸਰਕਾਰਾਂ ਨੇ ਬਹੁਤ ਆਪਦੇ ਫਾਇਦਿਆਂ ਵਾਸਤੇ ਕੀਤਾ ਤੇ ਉਹ ਭਰ ਵੀ ਰਹੇ ਨੇ ਆਪਦਾ ਆਪਦਾ, ਜਿਹਨੇ ਜਿੰਨਾ ਪਾਇਆ। ਪਰਮਾਤਮਾ ਦੀ ਕਚਹਿਰੀ ਚੋਂ ਤਾਂ ਨਹੀਂ ਬਚ ਸਕਦੇ ਨਾ। ਚਲੋ ਇੱਥੋਂ ਵਾਲੀਆਂ ਕਚਹਿਰੀਆਂ 'ਚ ਤਾਂ ਜੱਜ ਜਾਂ ਵਕੀਲ ਜਾਂ ਕੋਈ ਕਰ ਲੈਂਦੇ ਨੇ, ਵੱਡੇ ਪੈਸੇ ਨੇ ਉਹਨਾਂ ਕੋਲੇ, ਗਵਾਹਾਂ ਗਵੂਹਾਂ ਨੂੰ ਮੁਕਰਾ ਲੈਂਦੇ, ਉੱਥੇ ਤਾਂ ਨਹੀਂ ਮੁਕਰਦਾ ਨਾ, ਉੱਥੇ ਤਾਂ ਅਮਲਾਂ ਦੇ ਹੁੰਦੇ ਨੇ ਨਵੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਸੋ ਇਸ ਕਰਕੇ ਕਿਤੇ ਨਾ ਕਿਤੇ ਤਾਂ ਮਿਲਦਾ ਹੀ ਹੈ ਜੀ ਫਲ। ਸੋ ਮੈਂ ਤਾਂ ਇਹ ਕਹਿਣਾ ਕਿ ਤੁਸੀਂ ਬਹੁਤ ਵੱਡਾ ਇੱਕ ਪੁੰਨ ਦਾ ਕੰਮ ਕਰ ਰਹੇ ਹੋ। ਪਰਮਾਤਮਾ ਤੁਹਾਨੂੰ ਬਲ ਬਖਸ਼ੇ, ਸਮੱਤ ਬਖਸ਼ੇ, ਮੈਂ ਤਾਂ ਇਹੀ ਅਰਦਾਸ ਕਰਦਾ, ਕਿਉਂਕਿ ਤੁਹਾਡਾ ਨਾਮ ਵੀ ਹਿਸਟਰੀ 'ਚ ਲਿਖਿਆ ਜਾਊ ਕਿ ਜਦੋਂ ਪੰਜਾਬ ਨੇ ਆਪਣੇ ਆਪ ਨੂੰ ਕਲੀਨ ਕੀਤਾ, ਜਦੋਂ ਪੰਜਾਬ ਨੇ ਚਿੱਟੇ ਵਾਲੇ ਦਾਗ ਨੂੰ ਧੋਤਾ, ਤਾਂ ਉਸ ਵੇਲੇ ਕੌਣ-ਕੌਣ ਯੋਗਦਾਨ ਕਿਹਦਾ ਕਿਹਦਾ ਸੀ, ਤੁਹਾਡਾ ਸਾਰਿਆਂ ਦਾ ਨਾਂ ਪਹਿਰੇਦਾਰ ਦੇ ਤੌਰ ਤੇ ਰੱਖਿਆ ਜਾਊ। ਮੈਂ ਖੁਦ ਪਹਿਰੇ ਤੇ ਜਾਂਦਾ ਰਿਹਾ, ਠੀਕਰੀ ਪਹਿਰਾ, ਠੀਕਰੀ ਪਹਿਰਾ ਕਹਿੰਦੇ ਆਪਾਂ ਇਹਨੂੰ। ਲਿਸਟ ਬਣ ਜਾਂਦੀ ਚੌਕੀਦਾਰ ਵੱਲੋਂ ਵੀ ਅੱਜ ਆ ਪੰਜ ਘਰਾਂ ਦੇ ਮੁੰਡੇ ਜਾਣ, ਚਾਹ ਗੁੜ ਲੈ ਜਾਂਦੇ ਸੀ, ਉੱਥੇ ਜਾ ਕੇ ਧੂਈ ਲਾ ਲੈਂਦੇ ਸੀ ਤੇ ਚੌਂਕ 'ਚ, ਪਿੰਡ ਦੇ ਚੌਂਕ 'ਚ ਬਹਿਣਾ ਹੁੰਦਾ, ਕੋਈ ਆਇਆ ਤਾਂ ਉਹਨੂੰ ਪੁੱਛਣਾ ਭਾਈ ਕਿਹਨਾਂ ਦੇ ਜਾਣਾ ਹੈ, ਕੌਣ ਹੈ ਤੂੰ, ਬਸ ਇਹੀ ਚੈੱਕ ਕਰਨਾ ਹੁੰਦਾ ਕਿ ਵੀ ਕੋਈ ਅਣਜਾਣ ਬੰਦਾ ਨਾ ਪਿੰਡ 'ਚ ਆ ਜੇ। ਤੇ ਉਹੀ ਪਹਿਰੇ ਜਿਹੜੇ ਨੇ ਹੁਣ ਆਪਾਂ ਨੂੰ ਦੇਣੇ ਪੈਣਗੇ, ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ, ਕਿਉਂਕਿ ਆਪਾਂ ਪਿੰਡਾਂ ਤੋਂ ਆਏ ਹਾਂ, ਆਪਾਂ ਨੂੰ ਸਾਰਾ ਪਤਾ, ਪਿੰਡ ਵਾਲਿਆਂ ਨੂੰ ਵੀ ਸਾਰਾ ਪਤਾ ਹੁੰਦਾ ਹੈ ਕਿ ਕਿਹੜੇ ਪਿੱਪਲ ਥੱਲੇ ਆ ਕੇ ਖੜਦੇ ਨੇ, ਗੱਡੀ ਦਾ ਬੋਨਟ ਚੱਕ ਲੈਂਦੇ ਨੇ ਵੀ ਗੱਡੀ ਖਰਾਬ ਹੋ ਗਈ, ਪਤਾ ਨਹੀਂ। ਉੱਥੇ ਜਿਹੜੇ ਜਿਹੜੇ ਉਹਨਾਂ ਨੂੰ ਪਤਾ ਹੁੰਦਾ ਵੀ ਅੱਜ ਬੋਨਟ ਚੱਕਣਗੇ, ਕੋਡ ਦਿੱਤੇ ਹੁੰਦੇ ਨੇ, ਉਹ ਉੱਥੇ ਜਾਂਦੇ ਨੇ ਤੇ ਨਸ਼ੇ ਨੁਸ਼ੇ ਲੈ ਕੇ ਆ ਜਾਂਦੇ ਨੇ। ਸਾਰਾ ਪਤਾ ਹੁੰਦਾ ਪਿੰਡ ਵਾਲਿਆਂ ਨੂੰ ਕਿ ਕਿਹੜੇ ਮੋਟਰਸਾਈਕਲ ਤੇ ਆਉਂਦੇ ਨੇ, ਜੇ ਦੋ ਗੇੜੇ ਐ ਨੂੰ ਮਾਰੇ ਨੇ ਤਾਂ ਫਿਰ ਇਹਦਾ ਮਤਲਬ ਤੂੰ ਦੋ ਜਾਣੇ ਆ ਜਾਓ, ਜੇ ਤਿੰਨ ਗੇੜੇ ਮਾਰਨੇ ਤਿੰਨ ਜਾਣੇ, ਏਦਾਂ ਕੋਡ ਨੇ ਉਹਨਾਂ ਦੇ। ਔਰ ਉਹ ਇਹ ਵੀ ਪਤਾ ਕਿ ਉਹ ਗਾਹਾਂ ਕਿਤੋਂ ਲਿਆਉਂਦਾ, ਇਹ ਵੀ ਪਤਾ ਉਹ ਗਾਹਾਂ ਕਿਤੋਂ ਲਿਆਉਂਦਾ, ਸਾਰਾ ਕੁਝ। ਅੱਛਾ, ਪਿੰਡ ਵਾਲਿਆਂ ਨੂੰ ਇਹ ਵੀ ਪਤਾ ਹੁੰਦਾ ਕਿ ਕਿੰਨਾ ਕਿੰਨਾ ਦੇ ਘਰ ਬਰਬਾਦ ਹੋ ਰਹੇ ਨੇ। ਪਿੰਡ ਵਾਲਿਆਂ ਦੀ ਉਸ ਘਰ ਨਾਲ ਹਮਦਰਦੀ ਵੀ ਹੁੰਦੀ ਹੈ ਕਿ ਇਹਨਾਂ ਦੇ ਘਰੇ ਯਾਰ ਨਸ਼ਾ ਵਾੜਤਾ ਇਹਨਾਂ ਨੇ। ਉਹਦੇ ਵਾਸਤੇ ਲੋਕ ਜਿਹੜੇ ਨੇ ਹਮਦਰਦੀ ਹੁੰਦੀ ਹੈ, ਆਪਾਂ ਵੀ ਉਹਨਾਂ ਲਈ ਹਮਦਰਦੀ ਰੱਖਣੀ ਹੈ। ਜਿਹੜੇ ਨਸ਼ਾ ਕਰਦੇ ਨੇ ਨਾ, ਉਹਨਾਂ ਨੂੰ ਆਪਾਂ ਮਤਲਬ ਮੁਜਰਮ ਨਹੀਂ ਸਮਝਣਾ, ਉਹ ਤਾਂ ਮਰੀਜ਼ ਨੇ, ਵਿਕਟਮ ਨੇ ਉਹ ਤਾਂ। ਉਹਨਾਂ ਨੂੰ ਤਾਂ ਆਪਾਂ ਜਿਸ ਤਰ੍ਹਾਂ ਕਹਿ ਕਹਿ ਕੇ ਹਸਪਤਾਲ 'ਚ ਲੈ ਕੇ ਜਾਈਏ ਉਹਨਾਂ ਨੂੰ ਪਿਆਰ ਨਾਲ, ਉਹਨਾਂ ਨੂੰ ਐਂ ਲੱਗਣ ਲੱਗ ਜਾਂਦਾ ਪਤਾ ਨਹੀਂ ਅਸੀਂ ਸਮਾਜ 'ਚੋਂ ਹੀ ਕੱਢਤੇ, ਹੁਣ ਸਾਡਾ ਤਾਂ ਯਾਰ ਘਰ ਬਰਬਾਦ ਹੋ ਗਿਆ, ਮੇਰੇ ਮਾਂ ਬਾਪ ਤਾਂ ਨੀਵੀਂ ਪਾ ਕੇ ਲੰਘਣ ਲੱਗ ਗਏ ਸੱਥ ਵਿੱਚ ਦੀ ਜਾਂ ਇੱਧਰ ਉੱਧਰ ਦੀ ਲੰਘਣ ਲੱਗ ਗਏ ਵੀ ਯਾਰ ਲੋਕ ਕੀ ਕਹਿਣਗੇ। ਇਹ ਬਹੁਤ ਵੱਡਾ ਸਟਿਗਮਾ ਹੈ ਇੱਕ, ਹਨਾ, ਕਿ ਯਾਰ ਲੋਕ ਕੀ ਕਹਿਣਗੇ। ਦੁਨੀਆ ਮੇਂ ਸਬਸੇ ਬੜਾ ਰੋਗ ਕਿ ਮੇਰੇ ਬਾਰੇ ਮੇਂ ਕਿਆ ਕਹੇਂਗੇ ਲੋਗ। ਤੋ ਇਸ ਕਰਕੇ ਇਹ ਆਪਾਂ ਉਹਨਾਂ ਨੂੰ ਸਮਝਾਈਏ ਜਾਂ ਕੋਈ ਗੱਲ ਨਹੀਂ, ਗਲਤੀਆਂ ਹੋ ਜਾਂਦੀਆਂ, ਇਨਸਾਨ ਗਲਤੀਆਂ ਦਾ ਪੁਤਲਾ, ਚਲੋ ਆਪਾਂ ਠੀਕ ਕਰਦੇ ਹਾਂ, ਜ਼ਿੰਦਗੀ ਬਹੁਤ ਵੱਡੀ ਪਈ ਹੈ। ਵੱਡੇ ਵੱਡੇ ਲੋਕ ਜਿਹੜੇ ਵੱਡੀਆਂ ਵੱਡੀਆਂ ਗਲਤੀਆਂ ਕਰਕੇ ਵਾਪਸ ਵੀ ਆਏ ਹੋਏ ਨੇ, ਬਾਅਦ ਚ ਕਾਮਯਾਬੀਆਂ ਵੀ ਹਾਸਲ ਕੀਤੀਆਂ ਉਹਨਾਂ ਨੇ। ਹੋ ਜਾਂਦੀਆਂ ਗਲਤੀਆਂ, ਇਹ 'ਚ ਕਿਹੜੀ ਗੱਲ ਹੈ। ਤਾਂ ਉਹਨਾਂ ਨੂੰ ਮਨਾ ਕੇ ਪਿਆਰ ਨਾਲ, ਨਾ ਕਿ ਉਹਨਾਂ ਨੂੰ ਕੋਈ ਚਿੜਾ ਕੇ ਜਾਂ ਵੀ ਤੂੰ ਤਾਂ ਗਿਆ, ਉਹ ਤੂੰ ਤਾਂ ਖਤਮ ਹੋ ਗਿਆ, ਤੈਨੂੰ ਉਦੋਂ ਸਮਝਾਇਆ ਸੀ, ਜਾਂ ਮਿਹਣੇ ਤੇ ਤਾਨੇ ਦੀ ਬਜਾਏ ਉਹਨੂੰ ਵਧੀਆ ਤਰੀਕੇ ਨਾਲ ਲੈ ਕੇ ਜਾਈਏ, ਹਸਪਤਾਲ 'ਚ ਲੈ ਜਾਈਏ, ਸਰਕਾਰ ਵੱਲੋਂ ਅਸੀਂ ਹੈਲਪ ਕਰਾਂਗੇ ਤੇ ਉਹ ਆ ਕੇ ਕੰਮਕਾਰ ਤੇ ਲੱਗ ਜੇ, ਉਹਦੀ ਹੈਲਪ ਕਰਦੇ, ਉਹ ਆਪ ਹੀ ਆਪਣੇ ਆਪ ਉਹਦਾ ਜਿਹੜਾ ਅੰਦਰੋਂ ਮੋਰਾਲ ਬੂਸਟ ਹੋ ਜਾਂਦਾ, ਉਹਦਾ ਹੌਸਲਾ ਵੱਧ ਜਾਂਦਾ।